ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਅੱਜ ਚੱਲੇ ਆ ਬਾਈ ਨਵਾਂ ਟਰੈਕਟਰ ਲੈਣ। ਬਹੁਤ ਟਾਈਮ ਬਾਅਦ ਬਾਈ ਮਸੀਓ ਦਿਨ ਆਇਆ ਭਾਗਾਂ ਵਾਲਾ। ਉਹ ਕਿਹੜਾ ਟਰੈਕਟਰ ਹੈ, ਕਿਆ ਸਿਸਟਮ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖਿਓ। ਬਾਕੀ ਮਨੇ ਜੱਟ ਵੱਲ ਬਾਈ ਪਾਰਟੀ ਹੋਣੀ ਆ। ਇੱਧਰ ਉਹਦਾ ਭਤੀਜਾ, ਉੱਧਰ ਪ੍ਰਾਹੁਣਾ ਸਾਹਿਬ। ਹਾਂ, ਕਿੰਨੇ ਦਿਨ ਵੇਟ ਕਰੀ?
ਹਫ਼ਤੇ ਦਾ ਹੋ ਗਏ ਬਾਈ, ਦੋ।
2-3 ਮਹੀਨੇ ਹੋ ਗਏ।
ਅੱਜ ਬਾਈ ਲੈ ਕੇ ਆਉਣਾ ਟਰੈਕਟਰ 100 ਕਿਲੋਮੀਟਰ ਪਰ ਤੇ ਮਨਾ ਹੀ ਰਹਿ ਗਿਆ ਤਾਂ ਇੱਕ ਇਹਦੇ ਕੰਨੀ ਹੁਣ ਹੋ ਜਾਣੀ ਪਾਰਟੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖਿਓ। ਚੱਲ ਇੰਨਾ ਕੰਮ ਆ। ਉਹ ਤੁਹਾਡੀ ਤੇਰਾ ਟਾਇਰ ਚਕਾ ਤੇ ਜੱਗੇ ਨੇ। ਉਹ ਪਿਛਲੇ ਟਾਇਰ ਚੱਕ ਹੋ ਗਏ।
ਉਹ ਚੱਕ ਹੋ ਗਿਆ ਪਿੱਛੇ ਦੇ।
ਬਾਈ ਜਾਨ ਬਹੁਤ ਆ ਦੇਖੋ। ਲੈ, ਬੰਦ ਹੋਣ ਦਾ ਤਾਂ ਨਾਮ ਹੀ ਨਹੀਂ ਲੈਂਦਾ। ਧਰਤੀ ਪੋਲੀ ਹੈ, ਰੇਤਾ ਥੱਲੇ ਨਹੀਂ ਜਾਂਦਾ।
ਪਰ ਬੰਦ ਨਹੀਂ ਹੁੰਦਾ। ਮਜ਼ਾ ਆਉਂਦਾ ਜਾਂ ਟਾਇਰ ਮਾੜਾ ਜਿਹਾ ਚੱਕਰ ਦੇ ਦੇ।
ਬਾਈ ਚੌਥਾ ਲੋ ਲਾ ਲਿਆ ਹੁਣ। ਚੌਥੇ ਲੋ ਮਾ ਦੇਖੋ ਟੱਪੇ ਮਾਰਨ ਲੱਗ ਜਾਂਦਾ ਇਹ। ਬਸ ਜਿੱਥੇ ਰੇਸ ਖੜੀ ਉੱਥੇ ਹੀ ਖੜੀ ਹੈ।
ਮਾੜਾ ਜਿਹਾ ਥੋੜਾ ਜਿਹਾ ਡਾਊਨ ਆਉਂਦਾ 100 ਕੇ ਚੱਕਰ, ਫੇਰ ਉੱਤੇ ਚੱਲ ਜਾਂਦਾ, ਦਬਦਾ ਨਹੀਂ ਹੈਗਾ।
ਆਹ ਬਾਈ ਬਗੈਰ ਟਰਬੋ ਹੈ, ਇਹਦੀ ਆਵਾਜ਼ ਦੇਖੋ। ਜੱਗੇ ਵਾਲਾ ਦੀ ਟਰਬੋ ਲੱਗੀ ਪਈ, ਉਹ ਸਾਇਲੈਂਟ ਹੈ। ਆਹ ਦਬਦਾ, ਬਗੈਰ ਟਰਬੋ ਹੈ।
ਜੱਗਾ ਮੈਨੂੰ ਕਹਿੰਦਾ ਪਹਿਲੇ ਹਾਈ ਮੈਂ ਤੁਰਦਾ, ਕਹਿੰਦਾ ਮੈਂ। ਫਰਕ ਤਾਂ ਹੈਗਾ ਬਾਈ।
ਟਰਬੋ ਤੇ ਬਗੈਰ ਟਰਬੋ ਦਾ ਫਰਕ ਤਾਂ ਬਾਈ ਹੈਗਾ ਏ। ਆਹ ਤਾਂ ਗੁੰਗਾ ਜਿਹਾ ਹੀ ਚੱਲਦਾ ਏ। ਲਓ ਜੀ ਬਾਈ, ਕਹਿੰਦੇ ਕੰਮ ਚੱਲਦਾ ਅੱਠੋ ਅੱਠ, ਦੋਹੇ ਭਾਈ ਚੱਲਦੇ ਅਰਜਨ ਵੈਲੀ। ਇੱਕ ਹੈਗਾ 555 57 HP, ਇੱਕ ਇਕੱਲਾ 555 ਹੈ। ਦੋਹੇ ਨਵੇਂ ਘੋੜੇ ਆ। ਪਰਲਾ 24, ਜੱਗੇ ਵਾਲਾ ਮੈਨੂੰ ਲੱਗਦਾ 17 ਮਾਡਲ ਹੈ।
ਜੱਗੇ ਵਾਲੀ ਦੀ ਆਵਾਜ਼ ਨਹੀਂ ਆਉਂਦੀ।
ਇੱਕ ਹੁੰਦਾ 12 ਮਹੀਨਾ, ਇਹ 13ਵੇਂ ਮਹੀਨੇ ਕਰਾਏ।
13ਵੇਂ ਮਹੀਨੇ ਕਰਾ ਬਾਈ ਇਹ।
ਹਾਂ।
ਖਰਾਬ ਹੋ ਗਿਆ, ਦੋ ਉਹ ਕਰੇ ਸਵੇਰ ਦਾ ਲੱਗਿਆ ਮੈਂ ਤੇ ਉਹ 24 ਮਾਡਲ 555 ਅਰਜਨ ਚੱਲਦਾ। ਪਹਿਲੇ ਹਾਈ 'ਚ ਬੰਦ ਹੋ ਜਾਂਦਾ। ਆਪਣਾ ਚੌਥੇ ਲੋ 'ਚ ਚੱਲਦਾ, ਤਾਂ ਵੀ ਸਲਿੱਪ ਕੱਢ ਕੇ ਧਰਤੀ 'ਚ ਲੰਘ ਜਾਂਦਾ, ਬੰਦ ਨਹੀਂ ਹੁੰਦਾ।
ਜੱਗੇ ਪਤਾ ਕਿਆ ਗੱਲ ਹੈ, ਟਰਬੋ ਬੋਲਦੀ ਕਿ ਜੱਗਾ ਬੌਸ।
ਜੱਗਾ ਬੌਸ ਬੋਲਦਾ।
ਹਾਂ ਉਹਨੇ।
ਜੱਗਾ ਬੌਸ, ਜੱਗਾ ਬੌਸ
ਮੈਂ ਬੈਠੇ ਉੱਪਰ ਚੱਕਰ ਤੋੜਦਾ ਉਹ।
ਉਹ ਦੇਖ, ਇੱਕ ਮਿੰਟ ਜੱਗੇ ਬੰਦ ਕਰੀ ਹੁਣ ਤੈਨੂੰ।
ਕਿੰਨੀ ਕੁ ਮਿੱਟੀ ਆ।
ਨਹੀਂ, ਫਰਕ ਤਾਂ ਹੈਗਾ, ਜਿਹੜੀ ਕੰਪਨੀ ਫਿਟਡ ਚੀਜ਼ ਹੈ ਉਹ ਚ ਫਿਰ ਜਾਨ ਕੰਪਨੀ ਵਾਲੇ ਘੱਟੇ ਪਾਉਂਦੇ ਆ।
ਆਵੇ ਆਵੇ ਆਵੇ, ਪਹਿਲੇ ਹਾਈ 'ਚ ਕਿੰਨੀ ਕੁ ਮਿੱਟੀ ਆ।
5 ਸਾਲ ਦੀ ਗਾਰੰਟੀ ਵੀ ਦੇਣੀ ਹੁੰਦੀ ਹੈ।
ਉਹਨੂੰ ਭੇਜ ਜੱਗੇ ਬੌਸ ਕੋਲ, ਮਾਰੂ ਆਟੇ ਆਟੇ ਉਹ ਵੀ ਹੈ।
ਆਵੇ
ਚੱਕਰ ਖਾਸੇ ਖਾਂਦਾ ਨਾ ਮਨੇ ਇਹ। ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਅੱਜ ਚੱਲੇ ਆ ਬਾਈ ਇੱਕ ਟਰੈਕਟਰ ਲੈਣ। ਆਪਣੇ ਬਾਈ ਦਾ ਟਰੈਕਟਰ ਆ ਬਾਈ, ਕਾਫੀ ਟਾਈਮ ਹੋ ਗਿਆ ਮਨਾ ਬਾਈ ਕਹਿੰਦਾ ਤਾਂ ਵੀ ਜਾ ਕੇ ਆਉਣਾ ਹੈ। ਡੀਲ ਡੂਲ ਹੋਈ ਵੀ ਬਾਈ ਸਾਰੀ ਟਰੈਕਟਰ ਦੀ। ਕਿਹੜਾ ਟਰੈਕਟਰ ਹੈ, ਕਿਹੜਾ ਮਾਡਲ ਹੈ, ਤੁਹਾਨੂੰ ਉੱਥੇ ਜਾ ਕੇ ਦਿਖਾਉਂਗੇ। ਪਹਿਲਾਂ ਤਾਂ ਸਾਡੇ ਬੰਦਿਆਂ ਨੂੰ ਮਿਲੋ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਭਾਣਜਾ ਸਾਹਿਬ,
ਸਤਿ ਸ਼੍ਰੀ ਅਕਾਲ।
ਪੰਮੂ ਸਾਹਿਬ ਕਹਿੰਦੇ ਬਾਈ ਦੋਹੇ ਜਾਣੇ ਸਿਰ ਨਹਾਤੇ ਵੱਜ ਨਾਲੇ।
ਹਾਂਜੀ।
ਕਿੰਨਾ ਕੁ ਲੜਦੇ?
ਹਾਂਜੀ।
ਲੜਦੇ ਤਾਂ ਨਹੀਂ ਹੈਗੇ?
ਮਤਲਬ ਥੋੜਾ ਬਹੁਤਾ ਤਾਂ ਚੱਲੀ ਲੜੀ ਦਾ ਹੀ ਹੁੰਦਾ ਹੈ।
ਲੜੀ ਦਾ ਹੀ ਹੁੰਦਾ ਬਾਈ। ਇਹ ਸਵੇਰ ਦੇ ਹੀ ਬੰਦੂਖਾਂ ਗਿਲ ਚੱਲਦਾ ਕੰਮ ਇਹਨਾਂ ਦਾ। ਇਹ ਮੈਂ ਕਹਿੰਦਾ ਤੜਕੇ ਬਾਈ ਅੱਜ 5:30 ਵਜੇ ਉੱਠ ਕੇ ਤੜਕੇ ਦੇ ਪਹਿਲਾਂ ਡੰਡੇ ਸੁੱਟਾਂਗੇ, ਬੰਦੂਖਾਂ ਬਣਾਈਆਂ, ਤੇ ਇਹਨਾਂ ਨੂੰ ਦੋ ਚਾਰ ਗਾਲਾਂ ਵੀ ਪਈਆਂ ਵੀ ਰਹਿਣ ਤੋਂ ਲਾਈਟ ਨਾ ਬਾਲੋ ਹੈ। ਕਿੱਥੇ ਵੀ ਉੱਠ ਖੜੇ ਹਾਜ਼ਰੇ। ਤੇ ਬਾਪੂ ਬਾਈ ਲਿਆਇਆ, ਬਾਪੂ ਵੀ ਆਇਆ ਹੁਣ ਇੱਧਰ, ਚੱਲੀਆਂ ਪਿੰਡ ਗਿਆ ਪਤਾ। ਬਾਪੂ ਕਹਿੰਦਾ ਵੀ ਇੱਧਰ ਗੱਡੀ ਦਾ ਵੀ ਟਾਇਰ ਫਟ ਗਿਆ। ਪੰਮੂ ਦੇ ਤਾਂ ਹਵਾ ਹੈਗੀ ਆ, ਦੱਬ ਕੇ ਟਾਇਰ।
ਨਹੀਂ।
ਹਾਂ, ਗੱਡੀ ਦਾ ਟਾਇਰ ਫਟ ਗਿਆ ਬਾਪੂ ਵਾਲੀ ਦਾ ਬਾਈ। ਇਹਦਾ ਟਾਇਰ ਖਤਮ ਜਾਈਦਾ ਬਾਈ, ਇਹ ਵੀ ਨਵਾਂ ਪਾਉਣਾ ਹੈ। ਪਟਾਕਾ ਮਾਰ ਗਿਆ। ਹਾਂ ਜੋ ਤਾਂ ਕਿਆ ਹੋ ਗਿਆ?
ਨਹੀਂ।
ਪਟਾਕਾ ਮਾਰ ਗਿਆ, ਕਹਿੰਦਾ ਕੁਛ ਵੀ ਨਹੀਂ। ਬਾਕੀ ਬਾਈ 4-5 ਜਾਣੇ ਅਸੀਂ। ਹਿਮਾਚਲ ਦਾ ਟਰੈਕਟਰ ਆ ਬਾਈ ਜਿਹੜਾ ਮਨੇ ਬਾਈ ਨੇ ਲਿਆ ਏ, ਤੇ ਫਿਰ ਗੱਡੀ 'ਤੇ ਜਾਣਾ ਏ। ਹੁਣ ਗੱਡੀ ਦਾ ਕੱਪੜਾ ਕੁੱਪੜਾ ਉਤਾਰੀਏ। ਮਨੇ ਬਾਈ ਕੀ ਗੱਲ ਹੋਈ ਵੀ ਆ ਵੀ ਤੇਰੇ ਆਪਾਂ ਇੰਨੇ ਟਾਈਮ ਤੱਕ ਆ ਜਾਣਾ। ਤਾਂ ਹੁਣ ਮਨਾ ਬਾਈ ਵੀ ਤਿਆਰ ਆ, ਬਾਕੀ ਬੰਦੇ ਵੀ ਤਿਆਰ ਆ। ਪਹਿਲਾਂ ਹੁਣ ਦੋ ਸਿਆਪੇ ਹੁੰਦੇ ਬਾਈ, ਆਹ ਟਰੈਕਟਰ ਨੂੰ ਅੱਗੇ ਕਰਨਾ, ਫਿਰ ਗੱਡੀ ਕੱਢਣੀ, ਫਿਰ ਟਰੈਕਟਰ ਨੂੰ ਆਪਣੇ ਟਿਕਾਣੇ ਲਿਆਉਣਾ ਤੇ ਕੱਪੜਾ ਕੁੱਪੜਾ ਲਾ ਕੇ ਚੱਲਦੇ ਆ। ਪੰਮੂ, ਆਹ ਸਾਈਕਲ ਉੱਥੇ ਲਾ ਦੀ ਅੰਦਰ, ਜੋ ਅੰਦਰ ਲਾ ਦੇ, ਚਲਾ ਲੂਗਾ। ਨਾਨੇ ਵਾਲਾ ਸਾਈਕਲ ਅੰਦਰ ਲਾ ਦੇ ਉੱਥੇ, ਨਾਨੇ ਵਾਲਾ ਸਾਈਕਲ ਲਾ ਦੇ ਅੰਦਰ। ਟਰੈਕਟਰ ਵੀ ਬਾਕੀ ਬਾਈ ਇੱਕ ਵਾਰ ਅੱਗੇ ਕਰਕੇ, ਪਹਿਲਾਂ ਇੱਕ ਵਾਰ ਗੱਡੀ ਦਾ ਕੱਪੜਾ ਉਤਾਰ ਕੇ ਮਾੜੀ ਸਾਫ਼ ਕਰਨੀ ਇਹ ਵੀ।
ਹਾਂ, ਤੂੰ ਟਰੈਕਟਰ 'ਤੇ ਬਹਿ ਗਿਆ? ਹਾਂਜੀ ਬਾਈ, ਜਾਣਾ ਟਰੈਕਟਰ 'ਤੇ? ਬਾਕੀ ਭਾਈ ਮਨਾ ਹੀ ਰਹਿ ਗਿਆ ਤਾ ਸਾਡੇ ਗਰੁੱਪ ਮੈਂ ਇੱਕ ਟਰੈਕਟਰ ਲਿਆਉਣ ਤੇ, ਮਨੇ ਨੇ ਵੀ ਸੌਦਾ ਮਾਰਤਾ ਬਾਈ। ਟਰੈਕਟਰ ਮੈਂ ਵੀ ਨਹੀਂ ਦੇਖਿਆ ਕਿਹੜਾ, ਹੁਣ ਉੱਥੇ ਜਾ ਕੇ ਦੇਖੂੰਗੇ। ਜੋਤ, ਇਹਦਾ ਕੱਪੜਾ ਤਾਰਨਾ ਹੈ, ਤਾਰ ਦੇ, ਪਿੱਛੇ ਨੂੰ ਖਿੱਚ ਲੈ। ਇੱਟਾਂ ਚੱਕ ਕੇ ਨਾ ਪਿੱਛੇ ਨੂੰ ਖਿੱਚ ਲੈ। ਉਹ ਉੱਧਰ ਨਹੀਂ ਹੋਣੀ, ਪਿੱਛੇ ਨੂੰ ਖਿੱਚ ਲੈ। ਇਹ ਵੀ ਬਾਈ ਇਹਦੀ ਤਰਪਾਲ ਅੱਜ ਨਵੀਂ ਲੈ ਕੇ ਆਉਣੀ ਸੀ ਰੋਪੜ, ਐਤਵਾਰ ਕਰਕੇ ਸਿਸਟਮ ਸਾਰਾ ਬੰਦ ਹੈ, ਫਿਰ ਲਿਆ ਨਹੀਂ ਹੋਈ, ਕਿਉਂਕਿ ਇਹਦੇ ਵਿੱਚ ਪਾਣੀ ਪੈ ਜਾਂਦਾ ਉੱਪਰ, ਹੇਠਾਂ ਇਹਦੇ ਕੰਬਲ ਪਾਇਆ ਹੋਇਆ, ਕੰਬਲ ਦਾ ਫਿਰ ਰੰਗ ਜਿਹਾ ਉੱਪਰ ਜੰਮ ਜਾਂਦਾ। ਤੁਹਾਨੂੰ ਦਿਖਾਉਂਦਾ ਪ੍ਰੋਜੈਕਟ ਇਹਦਾ ਕਿਆ ਏ। ਖਿੱਚ ਲੈ ਪਿੱਛੇ ਨੂੰ, ਖਿੱਚ ਲੈ ਜ਼ੋਰ ਤੇ, ਖਿੱਚ ਦੇ, ਖਿੱਚ ਦੇ। ਆ ਵੀ ਤਾਰ ਦੇ। ਆ ਦੇਖੋ ਬਾਈ, ਜਿਹੜਾ ਨਾ, ਆ ਦੇਖੋ, ਐਂ ਹੋ ਜਾਂਦਾ ਇਹ, ਵਿੱਚ ਨੂੰ ਪਾਣੀ ਚੋ ਕੇ ਫਿਰ ਉੱਪਰ ਕੰਬਲ ਚੋ ਜਾਂਦਾ ਹੈ, ਕੰਮ ਖਰਾਬ ਹੋ ਜਾਂਦਾ ਇਹ। ਹੁਣ ਇਹਦੇ ਵਾਟਰਪਰੂਫ ਲੈ ਕੇ ਆਉਣੀ ਹੈ ਬਾਈ, ਕੇ ਤਰਪਾਲ ਖਰਾਬ ਹੋ ਗਈ ਸਾਰਾ, ਫਿਰ ਕਈ ਵਾਰ ਤਾਂ ਇਹਦੇ ਉੱਪਰ ਰੰਗ ਜਿਹਾ ਹੀ ਚੋ ਜਾਂਦਾ ਇਹਦਾ ਕੰਬਲ ਦਾ। ਸਾਫ਼ ਹੋਣੀ ਹੈ। ਕੱਪੜਾ ਦੇਖ ਤਾਂ ਟਰੈਕਟਰ ਵਿੱਚ ਹੈਗਾ, ਕੱਪੜਾ ਦੇ ਕੇ ਇਹਦਾ ਸਪੈਸ਼ਲ ਕੱਪੜਾ ਤਾਂ ਬਾਈ ਉਹਦੇ ਕੇ ਇਹਨੂੰ ਸਾਫ਼ ਕਰਦੇ ਆ ਲਿੱਬੜ ਦੀ ਬੈਕ ਸਾਈਡ ਤੇ ਇਹ, ਕਿਉਂਕਿ ਪਾਣੀ ਪੈ ਜਾਂਦਾ ਮੀਂਹ ਵਾਲਾ।
ਗਿੱਲਾ ਕਿ ਸੁੱਕਾ?
ਸੁੱਕਾ ਫਿਰਦੇ ਆ। ਬਹੁਤ ਗੰਦੀ ਹੋ ਗਈ ਬਈ। ਆਹ ਧੋ ਕੇ ਖੜਾਈ ਸੀ। ਮੀਂਹ ਵਾਲਾ ਪਾਣੀ। ਸ਼ੀਸ਼ੇ ਤੇ ਫੇਰ ਲਿਬੜ ਗਏ, ਪਤਾ ਨਹੀਂ ਕਾਹਦੇ ਲਿਬੜ ਗਈ, ਇੰਨੀ ਗੰਦੀ ਹੋ ਗਈ। ਗਿੱਲਾ ਕੱਪੜਾ ਮਾਰ ਦੂਗਾ ਬਾਹਰ ਮਾ। ਮਿੱਟੀ ਵੀ ਬਹੁਤ ਪਈ ਆ।
ਬਾਈ ਮਾਮੇ ਨੇ ਸਾਫ਼ ਕਰਤੀ ਗੱਡੀ, ਹੁਣ ਕਰਨ ਲੱਗਾ ਟਰੈਕਟਰ ਪਰੇ, ਕਿਉਂਕਿ ਇੰਨੀ ਕੁ ਜਗ੍ਹਾ ਚੋਂ ਨਿਕਲਣਾ ਤਾਂ ਗੱਡੀ ਇੰਪੋਸੀਬਲ ਆ। ਚਲੋ ਬਾਈ ਮਾਮਾ ਕਰਨ ਲੱਗਾ, ਪੰਮੂ ਬੈਠਾ ਲਾਗ ਤੇ। ਬਾਈ ਦੇਖ ਲਓ, ਟਰੈਕਟਰ ਕਿੱਦਾਂ ਮਾਰਦਾ। ਬਾਈ ਉਹ ਲੈ ਗਿਆ ਮਾਮਾ ਟਰੈਕਟਰ ਅੱਗੇ, ਉਹ ਲੰਘ ਗਿਆ, ਲੰਘ ਗਿਆ, ਲੰਘ ਗਿਆ। ਉਹ ਲੰਘ ਗਿਆ ਟਰੈਕਟਰ। ਵੇ ਮਾਮੇ ਨੇ ਕਰਤਾ ਟਰੈਕਟਰ ਅੱਗੇ। ਬਾਈ ਮਾਮਾ ਹੋ ਗਿਆ ਟਰੈਕਟਰ ਤੋਂ ਉੱਧਰ, ਮੈਨੇ ਖੋਲਦਾ ਕੁੰਡਾ। ਬਾਈ ਮਾਮਾ ਉਹ ਨਹੀਂ ਆ ਗਏ। ਮਾਮਾ ਕੁੰਡਾ ਖੋਲ ਜਾ ਕੇ।
ਆ ਵੀ ਕਰ
ਭਾਈ ਇੱਟਾਂ ਚੱਕਣ ਕਿਆ ਕਰਾਂ, ਬਹੁਤ ਭਾਰੀਆਂ ਹੈ। ਉਹ ਮੇਰੀ ਬਾਈ ਬਹੁਤ ਭਾਰੀ ਆ ਆਪਣੀ। ਚੱਕਦਾ, ਚੱਕਦਾ। ਖੋਲ ਲਾ ਹੁਣ। ਮੈਂ ਨਹੀਂ ਖੋਲਣਾ। ਹਾਂ ਬਾਈ, ਇੱਟਾਂ ਰੱਖਤੀ ਆਪਾਂ ਨੇ। ਇਹਦੇ ਤਾਂ ਕੋਈ ਕੰਮ ਹੁੰਦਾ ਨਹੀਂ। ਲੱਗਦਾ ਸੁਸਤ ਮਾਰਿਆ ਤੂੰ ਵੀ। ਬਾਈ, ਔਖਾ ਹੈ, ਜਾਮ ਹੋਇਆ ਪਿਆ। ਮਾਮੇ ਦੇ ਖੋਲਵਾ ਲੈਣਾ ਆਪਾਂ ਨੇ।
ਨਿੰਦਾ। ਨਿੰਦਾ।
ਉਹ ਖੁੱਲਦਾ ਨਹੀਂ, ਟਾਈਟ ਹੋ ਗਿਆ। ਮਾੜਾ ਖੋਲ ਦੇ।
ਕੀ ਹੋ ਗਿਆ?
ਉਹ ਟਾਈਟ ਹੋਇਆ ਪਿਆ ਇੰਨਾ।
ਖੁੱਲਦਾ ਨਹੀਂ?
ਨਾ।
ਨਿੰਦਾ।
ਬਾਈ ਮਾਮੇ ਦੇ ਘਰ ਤੋਂ ਰਹਿ ਕੇ ਬਾਈ ਬੰਬਾ ਨੇ ਖੋਲਿਆ ਬਲੂੰਗੜੀਆਂ।
ਲੈ ਭਾਈ, ਗਰਮੀ ਦੇਖ ਲੈ।
ਬਥੇਰੀ ਆ ਮਾਮੇ।
ਹੈਂ?
ਬਥੇਰੀ ਆ।
ਬਥੇਰੀ ਆ?
ਇੰਨੀ ਕੁ ਤਾਂ ਆਣੀ ਵੀ ਚਾਹੀਦੀ ਆ।
ਹੈਂ?
ਇੰਨੀ ਕੁ ਤਾਂ ਆਣੀ ਵੀ ਚਾਹੀਦੀ
ਕਿਆ ਹੋ ਗਿਆ? ਕਿਆ ਫਸ ਗਿਆ?
ਉਹ ਫਸ ਗਿਆ ਕੁੰਡਾ, ਚੱਕ ਨਹੀਂ ਹੁੰਦਾ।
ਕਿਆ ਯਾਰ, ਮਾੜਾ ਜਿਹਾ ਕੰਮ ਤਾਂ।
ਲੈ ਬਾਈ, ਫੋਨ ਵੀ ਤਾਂ ਫੜਨਾ ਹੀ ਆ।
ਜਾਨ ਨਹੀਂ ਹੈਗੀ।
ਹਾਂ।
ਖੜ ਜਾ ਹੁਣ ਇੱਕ ਮਿੰਟ। ਕੱਢੀਏ ਬਾਹਰ।
ਮੈਂ ਮਾਮਾ ਕੱਢਣ ਲੱਗਾ ਗੱਡੀ ਬਾਹਰ, ਲੱਗਦਾ ਇਹਨੇ ਵੀ ਜਾਣਾ ਬਲੂਤੀਆ ਖੜਾ ਜੀ। ਉਹ ਸਾਈਡ ਹੋ ਜਾ, ਜੇ ਬੈਕ ਆ ਗਈ ਨਾ, ਤੇਰਾ ਬੜਾ ਇੰਜਾ ਹੋ ਜਾਣਾ। ਤੇ ਤੂੰ ਉੱਥੇ ਹੋ। ਬਾਈ ਮਾਮਾ ਲੱਗਿਆ ਮੋੜਨ, ਇੰਨੀ ਮੋੜਨਾ ਸੌਖਾ ਨਹੀਂ। ਚੱਲ ਵੀ ਹੈਗਾ ਐਨ ਸਟ੍ਰੇਟ, ਮੋੜਨਾ ਔਖਾ ਚਾਹੀਦਾ ਮਾੜਾ। ਚਲੋ ਬਾਈ, ਮਾਮਾ ਤਾਂ ਗੱਡੀ ਮੋੜ ਕੇ ਖੜ ਗਿਆ।
ਲਿਆ ਬਾਈ। ਲਓ, ਲਓ ਜੀ ਬਾਈ, ਖਿੱਚਤੀ ਗੱਡੀ ਅਮਨੇ ਬਾਈ ਦੇ ਘਰ ਕੰਨੀ ਨੂੰ। ਖਾਸੇ ਭੱਬਲ ਭੂਸਲੇ ਜੇ ਤੇ ਘਰ ਬਾਈ, ਤਾਂ ਕਾ ਜਾ ਕੇ ਕਿਤੇ ਗੱਡੀ ਨਿਕਲਦੀ ਆ। ਇੱਕ ਬਾਈ ਜਿਹੜੀ ਤਰਪਾਲ ਆ, ਤਰਪਾਲ ਦੇ ਜਿਹੜਾ ਕੰਬਲ ਆ, ਉਹਨੇ ਵੀ ਬਹੁਤ ਕੰਮ ਖਰਾਬ ਕਰਿਆ। ਜਿਹੜਾ ਪੇਂਟ ਜਿਹਾ ਨਾ ਗੱਡੀ ਦੇ ਵਿੱਚੇ ਵੜ ਗਿਆ ਉਹ ਵੀ।
ਬਾਕੀ ਬਾਈ ਗਰਮੀ ਬਹੁਤ ਸੀ, ਚੱਲੇ ਅੱਧੇ ਦੁਪਹਿਰੇ ਨੂੰ ਆ, ਜਾਣਾ ਬਹੁਤ ਦੂਰ ਆ, ਊਨੇ ਦੇ ਲਾਗ ਜਾਣਾ ਬਾਈ, ਘੱਟੋ ਘੱਟ ਵੀ 100 ਕਿਲੋਮੀਟਰ ਦਾ ਸਫ਼ਰ ਹੈ। ਚੱਲੇ ਪੂਰੇ 12 ਵੱਜ ਗਏ ਬਾਈ, 12 ਵਜੇ ਐਂਟਰੀ ਘਰ ਤੇ ਚਾਲੇ ਪਾਉਣੇ ਆ। ਬਾਕੀ ਹੁਣ ਤੁਸੀਂ ਬਲੌਗ ਦੇ ਵਿੱਚ ਹੀ ਦੇਖਿਓ ਜੀ। ਲਓ ਜੀ ਬਾਈ, ਇੱਧਰ ਆਪਣੇ ਦਾ ਭਤੀਜਾ। ਹਾਂਜੀ ਬਾਈ, ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿੰਨੇ ਦਿਨ ਤੇ ਵੇਟ ਕਰਦਾ ਟਰੈਕਟਰ ਦੀ?
2 ਹਫ਼ਤੇ ਹੋ ਚੱਲੇ।
2 ਹਫ਼ਤੇ ਹੋ ਗਏ, ਟਰੈਕਟਰ ਆਉਣਾ, ਟਰੈਕਟਰ ਆਉਣਾ, ਇਹ ਮੈਨੂੰ ਕਹੀ ਜਾਂਦਾ ਕਦ ਆਉਣਾ। ਅੱਜ ਆ ਗਿਆ ਦਿਨ?
ਅੱਜ ਆ ਗਿਆ।
ਕਹਿੰਦੇ ਮੁੰਡੇ ਨੇ ਚਲਾਇਆ ਕਰਨਾ ਟਰੈਕਟਰ ਹੈ, ਫਿਰ ਦੱਬਣਾ ਪਊਗਾ।
ਹੋਰ ਕਿਆ।
ਡਰਾਈਵਰ ਫੇਰ ਅਮਨੇ ਨੇ ਮੁੰਡੇ ਨੂੰ ਬਣਾਉਣਾ ਬਈ, ਇਹਦਾ ਭਤੀਜਾ ਏ। ਅਮਨੇ ਦੇ ਘਰ ਦੇ ਮੂਹਰੇ ਆ ਕੇ ਬਾਈ ਖੜ ਗਏ। ਮਨਾ ਹੁਣ ਤਿਆਰ ਹੀ ਨਹੀਂ ਹੋਇਆ ਹਲੇ, ਪੈਸੇ ਪੂਸੇ ਗਿਣਦਾ ਏ। ਦੂਆ ਬੰਦੇ ਉਹ ਵੀ ਨਹੀਂ ਤਿਆਰ ਹੋਏ। ਗੱਡੀ ਭਖਦੀ ਐ?
ਭਖਦੀ ਆ ਬਾਈ।
ਕਿਆ ਕਰਿਆ ਜਾਏ ਹੁਣ? ਛਾਵਾਂ ਚ ਲਾਈਏ ਨਾ ਕਿਤੇ। ਕੰਮ ਖਰਾਬ ਕਰਤਾ। ਭਖੇ ਵੇ ਦੁਪਹਿਰੇ 'ਚ ਹੀ ਜਾਣਾ ਕਹਿੰਦੇ ਇਹਨਾਂ ਨੇ। ਹਾਂ।
ਜਿਆਦਾ ਪਹਿਲੇ ਹੀ ਲੰਘ ਜਾਂਦੇ, ਕੰਮ ਹੋਰ ਰਹਿੰਦਾ ਜਿਹੜਾ।
ਚਲੋ ਭਾਈ, ਹੁਣ ਉੱਥੇ ਜਾ ਕੇ ਦੇਖੂਗੇ ਕਿਆ ਸਿਸਟਮ ਹੈ। ਜੀਤ ਭਾਈ, ਬੰਦੇ ਤਿਆਰ ਆ? ਤਿਆਰ ਆ। ਲੱਗਦਾ ਨਹੀਂ ਮੈਨੂੰ।
ਤਿਆਰ ਹੀ ਤਿਆਰ ਆ ਸਾਹਿਬ।
ਲਓ ਬਾਈ, ਇੱਧਰ ਪ੍ਰਾਹੁਣਾ ਸਾਹਿਬ ਆਉਂਦੇ ਨਾਲ, ਇਹ ਵੀ ਵਿਚਾਰਾ ਦੇਖਦਾ ਵੀ ਕਰ ਜਾਈਏ। ਬਾਈ, ਸਾਝਰੇ ਜਾਣਾ ਚਾਹੀਦਾ ਤਾਂ।
ਉਹ ਤਾਂ ਹੈ।
ਕਿ ਨਹੀਂ? ਜਿਹੜਾ ਸਾਝਰੇ ਜਾ ਕੇ ਬੰਦਾ ਆਏ ਆ। ਹੁਣ ਬਾਈ 100 ਕਿਲੋਮੀਟਰ ਦਾ ਸਫ਼ਰ ਮੇਰੇ ਹਿਸਾਬ ਨਾਲ 1.5 ਘੰਟਾ ਲੱਗ ਜੂ।
ਲੱਗਣਾ ਚਾਹੀਦਾ, ਤੈਨੂੰ ਪਤਾ ਗੱਡੀ ਚਲਾਉਣਾ।
1.5 ਘੰਟਾ ਲੱਗ ਜਾਣਾ ਬਾਈ।
ਡੇਢ ਤੋਂ ਵੱਧ।
2 ਘੰਟੇ ਵੀ ਲੱਗ ਸਕਦੇ। ਲੱਗਦਾ ਨਹੀਂ। ਹਾਂ, ਅੱਜ ਹਨੇਰਾ ਹੋ ਜਾਣਾ ਬਾਈ ਅੱਜ।